ਮਾਰ ਦੇਣਾ ਸੀ। ਉਹਨੇ ਗੱਡੀ ਭੰਨੀ ਵੀ ਉਹਦੀ, ਥਾਰ ਨਵੀਂ ਗੱਡੀ ਆ, ਰੱਜਿਆ ਵਾ ਨਸ਼ੇ ਨਾਲ ਆ। ਉਹ ਬੱਸ ਨਾ ਮੰਨ ਲਾ ਉਹਨੂੰ ਕੋਈ ਸੁੱਧ ਬੁੱਧ ਨਹੀਂ, ਉਹ ਚੰਗੀ ਭਲੀ ਫੈਮਿਲੀ ਨੂੰ ਰਗੜੂਗਾ। ਅਸੀਂ ਉਹ ਰੋਕਣ ਦੀ ਕੋਸ਼ਿਸ਼ ਕਰ ਰਹੇ, ਰੋਕ ਤਾਂ ਰਹੇ ਨਹੀਂ। ਇਹ ਧਨੌਲੇ 'ਚ ਪੈਂਦਾ ਨਾ, ਇਹ ਵੜ ਗਈ ਖਤਾਨਾ ਦੇ ਨਿਕਲੇ। ਤੇ ਉੱਥੇ ਨਾ ਜੇ ਸਾਨੂੰ ਲੋੜ ਪਈ ਧਨੌਲੇ ਪੁਲਿਸ ਨੂੰ ਭੇਜਣਾ। ਹਾਂ ਭਾਈ, ਬਾਹਲਾ ਰੱਜਿਆ ਹੋਇਆ ਭਾਈ, ਚੰਗੇ ਭਲੇ ਮਾਰੂ ਕਿਸੇ ਨੂੰ ਨਾ। ਅਸੀਂ ਹਾਰਨ ਮਾਰਦੇ ਮੂਹਰੇ ਕੱਢਣ ਜੋਗਰੇ ਵੀ ਨਹੀਂ। ਹਾਂ ਕਹਿ ਉਹ ਐਂ ਕਰ। ਫੋਨ ਲੈ ਕੇ ਪੈਂਦਾ ਨੂੰ ਫੋਨ।
ਭੈਣ ਚੋਦਾ ਤੂੰ 20 ਜਣਿਆਂ ਨੂੰ ਮਾਰ, ਸਾਨੂੰ ਮਾਰਿਆ ਸੀ ਤੂੰ।
ਮੈਂ ਲਾਕ ਖੋਲਦਾ ਆਪਣਾ।
ਡੱਕਿਆ ਤੂੰ।
ਇੱਕ ਮਿੰਟ, ਆ ਵੀਡੀਓ ਬਣਾਈ, ਵੀਡੀਓ ਕੱਢੀ, ਆ ਦੇਖੀ। ਭੈਣ ਚੋਦਾਂ ਨੇ ਕੈਪਸੂਲ।
ਆਹ ਦੇਖ ਲਓ ਬਾਈ ਜੀ, ਆਹ ਦੇਖੋ।
ਵੇਚਦਾ ਹੋਊਗਾ ਤੁਹਾਨੂੰ।
ਸੌਰੀ ਮੰਨਦਾ ਨਾ।
ਇਹ ਬੰਦਾ ਬਰਨਾਲਾ ਤੋਂ ਆਇਆ, ਬਡਬਰ ਟੋਲ ਪਲਾਜ਼ੇ ਤੱਕ ਦੇਖ ਲਓ ਕਿੰਨਾ ਨੁਕਸਾਨ ਕਰਕੇ ਆਇਆ ਪਿੱਛੇ।
ਤਿੰਨ ਜਵਾਕਾਂ।
ਐ ਨਹੀਂ ਪਤਾ ਤਿੰਨ ਜਵਾਕਾਂ ਨੂੰ ਇਹ ਬਿਲਕੁਲ ਮੋਟਰਸਾਈਕਲ ਮਾਰਦੇ ਮਾਰਦੇ ਬੰਦਾ ਆਇਆ। ਆਹ ਹਾਲਤ ਦੇ ਵਿੱਚ ਆ, ਦੇਖ।